ਨਾ ਉਹ ਮਰਹਿ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਭਾਈ ਜਿਹੜੇ ਸਿਮਰਨ ਕਰਦੇ ਨੇ, ਸੇਵਾ ਕਰਦੇ ਨੇ, ਉਹਨਾਂ ਨਾਲ ਠੱਗੀਆਂ ਨਹੀਂ ਵੱਜਦੀਆਂ। ਜੇ ਕੋਈ ਮਾਰ ਵੀ ਦਵੇ ਫਿਰ ਸਾਧ ਸੰਗਤ ਜੀ ਉਹ ਆਪ ਜਾਣਦਾ ਕਿ ਕੀ ਭਾਅ ਵਿਕਦੀ ਹੈ। ਇੱਕ ਗੁਰਸਿੱਖ ਪਿਆਰਾ ਸਾਧ ਸੰਗਤ ਜੀ ਬੈਂਕ 'ਚ ਨੌਕਰੀ ਕਰਦਾ ਸੀ, ਰੋਜ਼ ਉਹਨੇ ਬਾਣੀ ਪੜ੍ਹਨੀ, ਨਿਤਨੇਮ ਕਰਨਾ। ਕਿਸੇ ਬੰਦੇ ਨੇ ਉਹਦੇ ਦਸ ਕੁ ਹਜ਼ਾਰ ਠੱਗੀ ਮਾਰ ਲਈ ਤੇ ਸਾਧ ਸੰਗਤ ਜੀ ਉਹਨੇ ਕੋਈ ਪਰਵਾਹ ਨਹੀਂ ਕੀਤੀ। ਗੁਰਸਿੱਖ ਗੁਰਮੁਖ ਬੰਦਾ, ਚੱਲ ਭਾਈ ਤੇਰੇ ਕਰਮਾਂ 'ਚ ਹੋਊਗਾ, ਤੂੰ ਲੈ ਲਾ ਭਾਈ। ਉਹਨੇ ਸਾਧ ਸੰਗਤ ਜੀ ਦੁਬਾਰਾ ਇੱਕ ਦੋ ਵਾਰੀ ਕਿਹਾ ਵੀ ਭਾਈ ਪੈਸੇ ਮੋੜ ਦੇ, ਤੇ ਉਹਨੇ ਪੈਸੇ ਮੋੜੇ ਨਹੀਂ। ਸਾਧ ਸੰਗਤ ਦਸ ਕੁ ਸਾਲ ਬਤੀਤ ਹੋ ਗਏ, ਉਹ ਭੁੱਲ ਗਿਆ ਬੰਦਾ ਕਿ ਇਹਨੇ ਮੈਥੋਂ ਪੈਸੇ ਲਏ ਸਨ। ਉਹਦਾ ਫੋਨ ਆਇਆ, ਕਹਿੰਦੇ ਗੁਰਮੁਖੋ ਵੀ ਤੁਹਾਡੀ ਮਾਇਆ ਮੈਂ ਇੱਦਾਂ ਵਰਤ ਲਈ ਸੀ, ਤੁਹਾਨੂੰ ਮੋੜੇ ਨਹੀਂ ਸਨ, ਤੇ ਮੈਂ ਮੁਆਫੀ ਮੰਗਦਾ ਵੀ ਉਦੋਂ ਤੋਂ ਮੇਰੇ ਘਰ 'ਚ ਬੱਚਾ ਹੀ ਨਹੀਂ ਪੈਦਾ ਹੋਇਆ, ਤੇ ਮੈਨੂੰ ਸੁਪਨਾ ਆਇਆ, ਮੈਂ ਮੰਤਰ 'ਚ ਜਾਪ ਕਰ ਰਿਹਾ ਸੀ, ਮੈਨੂੰ ਸੁਪਨਾ ਆਇਆ ਵੀ ਤੂੰ ਉਸ ਗੁਰਸਿੱਖ ਦੀ ਮਾਇਆ ਨਹੀਂ ਦਿੱਤੀ ਹੈ। ਤੇ ਸਾਧ ਸੰਗਤ ਜੀ ਆ ਉਹਨੇ ਮਾਇਆ ਦਿੱਤੀ ਹੈ, ਫਿਰ ਉਸ ਸਾਲ ਵਿੱਚ ਉਹਦੇ ਘਰ 'ਚ ਬੱਚਾ ਪੈਦਾ ਹੋਇਆ। ਕਹਿਣ ਤੋਂ ਭਾਵ ਹੈ ਕਿ ਧਰਮੀ ਬੰਦੇ ਦਾ ਸਾਧ ਸੰਗਤ ਜੀ ਪੈਸਾ ਜਿਹੜਾ ਉਹ ਪਚਦਾ ਨਹੀਂ, ਬੜਾ ਔਖਾ ਨਿਕਲਦਾ ਹੈ। ਧਰਮੀ ਬੰਦਿਆਂ ਦਾ ਪੈਸਾ, ਕਿਉਂਕਿ ਉਹ ਪੈਸਾ ਸ਼ੁੱਧ ਹੁੰਦਾ ਹੈ, ਮਿਹਨਤ ਦਾ ਪੈਸਾ ਹੁੰਦਾ ਹੈ, ਠੱਗੀ ਠੋਰੀ ਦਾ ਪੈਸਾ ਪਚਦਾ ਨਹੀਂ, ਇੱਧਰ ਉੱਧਰ ਨਿਕਲ ਜਾਂਦਾ ਹੈ। ਮਿਹਨਤ ਦਾ ਪੈਸਾ ਕਿਤੇ ਜਾਂਦਾ ਨਹੀਂ, ਮਿਹਨਤ ਦੀ ਕਮਾਈ 'ਚ ਬਰਕਤਾਂ ਹੁੰਦੀਆਂ ਨੇ। ਉਹਦੀ ਇੱਕ ਰੁਪਏ 'ਚ ਸਾਧ ਸੰਗਤ ਜੀ ਬਰਕਤ ਹੁੰਦੀ ਹੈ, ਉਹਦੇ 'ਚ ਸਾਧ ਸੰਗਤ ਜੀ ਪੁੰਨ ਹੁੰਦੇ ਨੇ, ਉਹਦੇ 'ਚ ਬਲੇਸਿੰਗਸ ਹੁੰਦੀ ਹੈ, ਉਹਦੇ 'ਚ ਦਇਆ ਭਾਵਨਾ ਹੁੰਦੀ ਹੈ, ਉਹਦੇ 'ਚ ਪਿਆਰ ਮੁਹੱਬਤ ਹੁੰਦਾ ਹੈ। ਜਿਹੜਾ ਠੱਗੀ ਠੋਰੀ ਦਾ ਪੈਸਾ, ਵਲ ਛਲ ਵੈਰ ਦੁਸ਼ਮਣੀ ਤੇ ਸਾਧ ਸੰਗਤ ਜੀ ਕਲੇਸ਼ ਤੇ ਝਗੜਾ, ਉਹ ਇੱਕ ਰੁਪਈਆ ਆਉਂਦਾ ਹੈ ਤੇ ਲੱਖਾਂ ਰੁਪਈਆ ਲੈ ਕੇ ਜਾਂਦਾ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।